ਮੈਂ ਤੁਹਾਡੇ ਨਾਲ ਰੁਕ ਕੇ ਗੱਲ ਕਰਦਾ, ਜਿਹੜੀ ਗੱਲ ਮੈਂ ਕਰਨੀ ਆ, ਤੁਹਾਡੇ ਨਾਲ ਮੁੱਦਾ ਰੱਖਣਾ ਆ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਆ, Waheguru ਜੀ ਕਾ Khalsa, Waheguru ਜੀ ਕੀ ਫਤਿਹ। ਗੱਲ ਹੈਗੀ ਇਦਾਂ ਕਿ ਮੈਂ ਹੁਣ ਗਿਆ ਸੀ ਰੀਲਾਇੰਸ, ਮੈਂ ਉੱਥੇ ਪਹਿਲਾਂ ਕੰਮ ਕਰਦਾ ਹੁੰਦਾ ਸੀਗਾ। ਉਹਨਾਂ ਦਾ ਨਾ ਇੱਕ ਰੂਲ ਆ ਕਿ ਕੀ ਆ, ਮੈਨੂੰ ਸਮਝ ਨਹੀਂ ਲੱਗਦੀ। ਪਹਿਲੀ ਗੱਲ ਤਾਂ ਉਹ ਮੇਰੇ ਦਮਾਲੇ ਤੇ ਸਵਾਲ ਚੱਕਦੇ ਸੀ ਵੀ ਤੂੰ ਦਮਾਲਾ ਬੰਨ੍ਹ ਕੇ ਨਹੀਂ ਆ ਸਕਦਾ ਕੰਮ ਤੇ, ਇਹ ਅਫੀਸ਼ੀਅਲ ਡਰੈਸ 'ਚ ਨਹੀਂ ਆਉਂਦਾ, ਡਰੈਸ ਕੋਡ 'ਚ ਨਹੀਂ ਆਉਂਦਾ। ਮੈਂ ਕਿਹਾ ਦਮਾਲਾ ਬੰਨ੍ਹ ਕੇ ਹੀ ਆਉਣਾ। ਮੈਂ ਇਹਨਾਂ ਦੇ ਸੀਨੀਅਰ ਨੂੰ ਕਿਹਾ, ਉਹ ਕਹਿੰਦੇ ਕੋਈ ਨਹੀਂ, ਦਮਾਲੇ ਦਾ ਕੋਈ ਨਹੀਂ, ਇੱਦਾਂ ਤਾਂ ਕੁਝ ਨਹੀਂ ਹੁੰਦਾ ਹੈਗਾ, ਹਨਾ, ਤੁਹਾਡੀ ਦਸਤਾਰ ਆ, ਤੁਹਾਨੂੰ ਰਾਈਟ ਜਿੱਦਾਂ ਦੀ ਵੀ ਦਸਤਾਰ ਹੋਵੇ, ਹਨਾ। ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ। ਜਿਹੜੇ ਜੂਨੀਅਰ ਆ, ਉਹ ਹੈਗੇ ਹਿਮਾਚਲ ਦੇ, ਤੇ ਉਹਨਾਂ ਨੇ ਨਾ ਦਾੜ੍ਹੀਆਂ ਰੱਖੀਆਂ ਆ, ਤੇ ਉਹਨਾਂ ਦੇ ਲਈ ਇਹਨਾਂ ਨੇ ਰੂਲ ਬਣਾਇਆ, ਜੇ ਤੁਸੀਂ ਦਾੜ੍ਹੀ ਰੱਖਣੀ ਹੈ ਨਾ ਤਾਂ ਪੱਗ ਬੰਨ੍ਹੋ। ਤੇ ਉਹ ਵੀ ਕੀ ਕਰਦੇ ਆ, ਉਹ ਪੱਗ ਬੰਨ੍ਹ ਲੈਂਦੇ ਆ, ਪੱਗ ਬੰਨ੍ਹ ਕੇ ਤੇ ਤਮਾਕੂ ਲਾ ਲੈਂਦੇ ਆ, ਤਮਾਕੂ ਲਾ ਲੈਂਦੇ ਆ ਤੇ ਫਿਰ ਪੱਗ ਬੰਨ੍ਹ ਲੈਂਦੇ ਆ, ਫਿਰ ਬੀੜੀਆਂ ਪੀਂਦੇ ਆ। ਫਿਰ ਕਈਆਂ ਨੇ ਏਦੀ ਪੱਗ ਲਾਹ ਲੈਂਦੇ, ਏਦੀ ਪੱਗ ਰੱਖ ਲੈਂਦੇ ਆ, ਏਦੀ ਪੱਗ ਕੱਛ 'ਚ ਦੇ ਲੈਂਦੇ ਆ, ਏਦੀ ਪੱਗ ਨਾ ਆਪਣੀ ਲਿਆ ਕੇ ਤੇ ਬੀੜੀਆਂ ਸਿਗਰਟਾਂ ਫੂਕਦੇ ਆ। ਦੱਸੋ ਇਹ ਸਹੀ ਗੱਲ ਆ ਕਿ ਮੈਂ ਕੋਈ ਗਲਤ ਕਿਹਾ? ਮੈਂ ਉੱਥੇ ਜਾ ਕੇ ਇਹ ਲਾਈਵ 'ਚ ਇਹ ਗੱਲ ਕਰਦਾ ਪਿਆ ਸੀਗਾ ਤੇ ਉੱਥੇ ਮੈਨੂੰ ਕਹਿਣ ਲੱਗ ਪਏ ਵੀ ਤੂੰ ਆਪਣੇ ਕੰਮ ਨੂੰ ਭੰਡੀ ਜਾਂਦਾ। ਮੈਂ ਕਿਹਾ ਮੈਂ ਕੰਮ ਨੂੰ ਨਹੀਂ ਭੰਡਦਾ ਪਿਆ, ਮੈਂ ਜਿਹੜਾ ਤੁਹਾਡੇ ਰੂਲ ਆ ਉਹਨਾਂ ਨੂੰ ਭੰਡਦਾ ਪਿਆ। ਵੀ ਜਾਂ ਤਾਂ ਤੁਸੀਂ, ਜੇ ਤੁਸੀਂ ਸਿਰ ਤੇ ਕੇਸ ਨਹੀਂ ਰੱਖ ਸਕਦੇ ਵੀ ਤੁਸੀਂ ਪੱਗ ਕਾਹਤੋਂ ਬੰਨ੍ਹਣੀ? ਇਹ ਕੀ ਰੂਲ ਹੋਇਆ ਵੀ ਤੁਸੀਂ ਜੇ ਦਾੜ੍ਹੀ ਰੱਖਣੀ ਆ ਤਾਂ ਪੱਗਾਂ ਬੰਨ੍ਹੋ। ਮੂੰਹ 'ਚ ਬੀੜੀਆਂ ਪਾਈਆਂ ਆ ਤੇ ਸਿਰ ਤੇ ਪੱਗਾਂ ਰੱਖੀਆਂ ਪਈਆਂ। ਇੱਕ ਸਾਡਾ ਟੀਮ ਲੀਡਰ ਸੀਗਾ, ਉਹਨੂੰ ਕਿਸੇ ਨੇ ਫੜ ਲਿਆ, ਉਹਨੇ ਮੂੰਹ 'ਚ ਬੀੜੀ ਪਾਈ ਹੋਈ ਸੀਗੀ, ਪੱਗ ਬੰਨ੍ਹੀ ਹੋਈ ਸੀ, ਸਰਦਾਰ ਨੇ ਫੜ ਲਿਆ ਵੀ ਉਹ ਆਹ ਕਰਦਾ ਤੂੰ। ਤੇ ਉਹ ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਵੀ ਪੱਗ ਬੰਨ੍ਹ ਕੇ ਬੀੜੀ ਸਿਗਰਟ ਨਹੀਂ ਪੀ ਸਕਦੇ। ਦੱਸੋ ਕਿ ਕੋਈ ਗੱਲ ਆ ਇਹ? ਮੈਂ ਇਹ ਗੱਲ ਕਰਦਾ ਮੈਂ ਅਸੀਂ ਉੱਥੇ ਜਾ ਕੇ ਇਹ ਮੈਂ ਗੱਲ ਕੀਤੀ। ਮੈਂ ਦੱਸੋ ਸਹੀ ਆ ਗਲਤ ਆ? ਜਾਂ ਤਾਂ ਇਹਨਾਂ ਨੂੰ ਕਹੋ ਪਈ ਤੁਸੀਂ ਹੁਣ ਪੱਗਾਂ ਨਾ ਬੰਨ੍ਹਿਆ ਕਰੋ, ਹਨਾ, ਜਾਂ ਫਿਰ ਕੇਸ ਰੱਖੋ। ਇਹ ਕੋਈ ਉਹ ਥੋੜ੍ਹੀ ਆ, ਲਾਇਸੈਂਸ ਥੋੜ੍ਹੀ ਆ ਪੱਗ। ਵੀ ਜੇ ਤੁਸੀਂ ਦਾੜ੍ਹੀ ਨਹੀਂ ਕਟਾਉਣੀ ਤਾਂ ਪੱਗ ਬੰਨ੍ਹ ਲਓ, ਇਹ ਨਹੀਂ, ਇਦਾਂ ਨਹੀਂ ਹੁੰਦਾ। ਫਿਰ ਤੁਸੀਂ ਪੱਗਾਂ ਬੰਨ੍ਹ ਕੇ ਸਾਡੀ ਪੱਗ ਦੀ ਬੇਅਦਬੀ ਵੀ ਕਰੋ, ਇਦਾਂ ਨਹੀਂ। ਇਹ ਕੰਮ ਗਲਤ ਆ ਤਾਂ ਗਲਤ ਆ, ਜਿਹੜੀ ਗੱਲ ਗਲਤ ਆ ਉੱਤੇ ਗਲਤ ਖੜ੍ਹੇ ਆ। ਅਸੀਂ ਵੀ ਇੱਕ ਟਾਈਮ ਦੇ ਉੱਤੇ ਗਲਤ ਸੀਗੇ, ਨਸ਼ਾ ਪੱਤਾ ਕਰਦੇ ਸੀ, ਜੋ ਵੀ ਸੀਗਾ, ਜਿੱਦਾਂ ਵੀ ਸੀ, ਗਲਤ ਕੰਮ ਕਰਦੇ ਰਹੇ, ਕਰਦੇ ਰਹੇ, ਕਰਦੇ ਸੀ, ਹੁਣ ਨਹੀਂ ਕਰਦੇ। ਕੋਈ ਸਵਾਲ ਨਹੀਂ ਕਰ ਸਕਦਾ, ਭਾਵੇਂ ਟੈਸਟ ਕਰਾ ਲੈਣ। ਜਦੋਂ ਗਲਤ ਸੀ ਉਦੋਂ ਗਲਤ ਸੀ, ਮੰਨਦੇ ਵੀ ਸੀ। ਅੱਜ ਸਹੀ ਆ ਤਾਂ ਬਿਲਕੁਲ ਸਹੀ ਆ, ਪਰਤੱਕ ਖੜ੍ਹੇ ਆ। ਤੇ ਹੁਣ ਜਿਹੜੀ ਗੱਲ ਸਹੀ ਆ ਉੱਤੇ ਆਪਾਂ ਖੜ੍ਹੇ ਆ, ਉੱਥੇ ਪਹਿਰਾ ਆ, ਤੇ ਉਹ ਤੁਹਾਡੇ ਮੂਹਰੇ ਮੈਂ ਰੱਖ ਦਿੱਤੀ ਆ। ਰੀਲਾਇੰਸ ਟ੍ਰੈਂਡਸ ਵਿੱਚ ਇਦਾਂ ਹੁੰਦਾ ਆ, ਹੁਸ਼ਿਆਰਪੁਰ ਵਾਲੇ 'ਚ ਜਾਂ ਜਿੱਥੇ ਵੀ, ਜੇ ਤੁਸੀਂ ਦਾੜ੍ਹੀ ਰੱਖਣੀ ਤਾਂ ਪੱਗ ਬੰਨ੍ਹ ਲਓ, ਇਹ ਰੂਲ ਆ। ਇਹ ਕੋਈ ਗੱਲ ਬਣੀ? ਤੁਸੀਂ ਆਪ ਦੱਸ ਦਿਓ ਮੈਨੂੰ, ਸਿਆਣੇ ਆ ਸਾਰੇ। Waheguru ਜੀ ਕਾ Khalsa, Waheguru ਜੀ ਕੀ ਫਤਿਹ। ਮੈਂ Avneet Singh ਹੁਸ਼ਿਆਰਪੁਰ ਤੋਂ, ਤੇ ਤੁਹਾਨੂੰ ਮਿਲਦਾ ਰਹੂੰਗਾ ਇੱਦਾਂ ਮੈਂ ਵੀਡੀਓਜ਼ ਤੇ, ਲਾਈਵ ਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।